ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕੇਂਦਰ ਸਰਕਾਰ ਵੱਲੋਂ ਵੱਧ ਟੋਟੇ ਵਾਲੀ ਅਤੇ ਬਦਰੰਗ ਕਣਕ ਨੂੰ ਕੱਟ ਸਮੇਤ ਖਰੀਦਣ ਦੀ ਪ੍ਰਵਾਨਗੀ ਮਿਲੀ ਹੈ, ਪਰ ਕਣਕ ਦੇ ਐਲਾਨੇ ਭਾਅ ਚੌਦਾਂ ਸੌ ਪੰਜਾਹ ਰੁਪਏ ਵਿੱਚੋਂ ਚੌਦਾਂ ਰੁਪਏ ਪੰਜਾਹ ਪੈਸੇ ਪ੍ਰਤੀ ਕੁਇੰਟਲ ਦੀ ਕਟੌਤੀ ਲਗਾਉਣ ਦਾ ਕਿਸਾਨ ਵਿਰੋਧ ਕਰ ਰਹੇ ਨੇ।
ਸਰਕਾਰ ਦੀ ਇਸ ਗੱਲੋਂ ਨਿੰਦਾ ਕੀਤੀ ਹੈ ਵੀ ਅੱਜ ਤੱਕ ਇਤਿਹਾਸ ਵਿੱਚ ਕਦੇ ਵੀ ਜਦੋਂ ਇਹੋ ਜਿਹੀ ਸਥਿਤੀ, ਅੱਜ ਵਰਗੀ ਸਥਿਤੀ ਪੈਦਾ ਹੋਈ ਹੈ, ਕਦੇ ਵੀ ਮਿਆਰ ਨਰਮ ਨਰਮ ਕਰਨ ਵਾਸਤੇ ਵੈਲਿਊ ਕੱਟ ਨਹੀਂ ਲਾਇਆ ਗਿਆ। ਮੋਦੀ ਸਰਕਾਰ ਨੇ ਪਹਿਲੀ ਵਾਰੀ ਵੈਲਿਊ ਕੱਟ ਲਾ ਕੇ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ, ਉਹਨਾਂ ਨੂੰ ਰਾਹਤ ਨਹੀਂ ਦਿੱਤੀ। ਔਰ ਕਮਾਲ ਇਹ ਹੈ ਵੀ ਕਿਸਾਨਾਂ ਤੇ ਵੈਲਿਊ ਕੱਟ ਲਾਤਾ ਤਾਂ ਕੰਜ਼ਿਊਮਰ ਨੂੰ ਜਿਹੜੀ ਉਹੀ ਕਣਕ ਦੇਣੀ ਹੈ, ਉਹਦੇ ਤੇ ਇਸ਼ੂ ਪ੍ਰਾਈਸ ਤੇ ਕੋਈ ਕੱਟ ਨਹੀਂ ਲਾਇਆ, ਇਸ਼ੂ ਪ੍ਰਾਈਸ ਸੇਮ ਰੱਖੀ ਹੈ। ਇਹ ਤੋਂ ਬਿਨਾਂ ਜਿਹੜਾ ਪੰਜਾਬ ਸਰਕਾਰ ਦਾ ਇਸ ਗੱਲੋਂ ਵੀ ਧੰਨਵਾਦ ਕੀਤਾ ਵੀ ਵੈਲਿਊ ਕੱਟ ਨੂੰ ਪੰਜਾਬ ਸਰਕਾਰ ਨੇ ਆਪਣੇ ਸਿਰ ਲੈ ਲਿਆ।
ਸਰਕਾਰ ਆਈ ਏ, ਉਹ ਕਿਸਾਨ ਵਿਰੋਧੀ ਏ। ਉਹਨੇ ਕਿਸਾਨ ਵਿਰੋਧੀ ਬਿੱਲ ਲਿਆਂਦਾ। ਪੰਜਾਬ ਵਿਰੋਧੀ ਤਾਂ ਹੈਗੀ ਹੈਗੀ ਏ, ਕਿਸਾਨ ਵਿਰੋਧੀ ਏ। ਹੁਣ ਤੁਸੀਂ ਦੇਖੋ, ਦੂਸਰੀਆਂ ਸਟੇਟਾਂ ਦੇ ਵਿੱਚ, ਹਿਮਾਚਲ ਲਾ ਲਓ, ਰਾਜਸਥਾਨ ਲਾ ਲਓ, ਮੱਧ ਪ੍ਰਦੇਸ਼ ਲਾ ਲਓ, ਗੁਜਰਾਤ ਲਾ ਲਓ, ਪੰਜਾਂ ਸਟੇਟਾਂ ਦੇ ਵਿੱਚ ਉਹਨਾਂ ਛੋਟ ਦੇ ਦਿੱਤੀ ਕਿ ਇੱਥੇ ਜਿਹੜੀ ਕਣਕ ਏ, ਜੇ ਜੀ ਵੀ ਇਹਨੂੰ ਖਰੀਦ ਲਓ, ਪਰ ਸਾਡੇ ਸਾਢੇ ਚੌਦਾਂ ਰੁਪਈਏ ਕੱਟ ਲਾਤਾ, ਸਾਢੇ ਚੌਦਾਂ ਰੁਪਈਏ ਕੱਟ ਲਾਤਾ ਵੀ ਜਿਹੜੀ ਕਣਕ ਖਰੀਦਣੀ ਸਾਢੇ ਚੌਦਾਂ ਰੁਪਈਏ ਘੱਟ ਰੇਟ ਨਾਲ ਖਰੀਦਣੀ। ਭਾਵੇਂ ਬਾਦਲ ਸਾਹਿਬ ਨੇ ਇਹ ਗੱਲ ਕਹੀ ਏ ਕਿ ਜਿਹੜੀ ਉਹ ਕਣਕ ਏ, ਉਹ ਅਸੀਂ ਸਾਢੇ ਚੌਦਾਂ ਰੁਪਈਏ ਅਸੀਂ ਸਾਢੇ ਚੌਦਾਂ ਰੁਪਈਏ ਅਸੀਂ ਆਪਦੇ ਕੋਲੋਂ ਦੇਵਾਂਗੇ, ਪਰ ਬਾਦਲ ਸਾਹਿਬ ਨੇ ਤਾਂ ਦੋ ਸੌ ਸੱਤਰ ਕਰੋੜ ਰੁਪਈਆ ਜਿਹੜਾ ਝੋਨਾ ਖਰਾਬ ਹੋਇਆ ਸੀ, ਝੋਨੇ ਦੀ ਫਸਲ ਖਰਾਬ ਹੋਈ ਸੀ, ਉਹ ਦੋ ਸੌ ਸੱਤਰ ਕਰੋੜ ਰੁਪਈਆ ਸੈਂਟਰ ਨੇ ਦਿੱਤਾ, ਉਹ ਉਹਨੇ ਹੋਰ ਕਿਤੇ ਪਾਸੇ ਲਾ ਲਿਆ ਤੇ ਇਹ ਇੱਕ ਬਣਦਾ ਇੱਕ ਸੌ ਕਰੋੜ ਰੁਪਈਆ। ਇਹਨਾਂ ਕੋਲ ਤਾਂ ਦੇਣ ਨੂੰ ਤਨਖਾਹਾਂ ਨਹੀਂ ਹੈਗੀਆਂ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.